ਹਲਕਾ ਡੇਰਾ ਬਾਬਾ ਨਾਨਕ ਤੁਸ਼ਰੋਮਣੀ ਅਕਾਲੀ ਦਲ ਦੇ ਨੌਜਵਾਨ ਆਗੂ ਜੋ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵਿਲੜ ਚੁੱਕੇ ਹਨ ਸਾਬਕਾ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਦਾਵਾ ਦੇ ਖਿਲਾਫ ਉਹਨਾਂ ਨੇ ਸੁੱਚਾ ਸਿੰਘ ਲੰਘਾ ਦੀ ਪ੍ਰੈਸ ਕਾਨਫਰੰਸ ਬਾਰੇ ਆਪਣੀ ਜ਼ੁਬਾਨ ਖੋਲੀ ਹੈ ਗੁਰਦਾਸਪੁਰ ਲੋਕ ਸਭਾ ਹਲਕਾ ਤੁਸ਼ਰਮਨ ਕਾਲਿਤ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਚੀਮਾ ਦੇ ਹੱਕ ਵਿੱਚ ਡੇਰਾ ਬਾਬਾ ਨਾਨਕ ਹਲਕੇ ਵਿੱਚ ਰੱਖੀ ਗਈ ਰੈਲੀ ਵਿੱਚ ਪਹਿਲਾਂ ਸਟੇਜ ਤੋਂ ਹੀ ਰਵਿਕਰਨ ਕਾਲੂ ਨੇ ਲੰਘਾ ਦੀ ਪ੍ਰੈਸ ਕਾਨਫਰੰਸ ਅਤੇ ਬਾਅਦ ਵਿੱਚ ਇੱਕ ਚੈਨਲ ਨੂੰ ਦਿੱਤੀ ਗਈ ਇੰਟਰਵਿਊ ਬਾਰੇ ਖੂਬ ਤੰਜ ਕਸੇ ਅਤੇ ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੀਆਂ ਕਾਲੋ ਨੇ ਕਿਹਾ ਕਿ ਸ਼੍ਰੋਮਣੇ ਕਾਲਿੱਦ ਇਹ ਹਾਈ ਕਮਾਂਡ ਪ੍ਰੈਸ ਕਾਨਫਰੰਸ ਦੌਰਾਨ ਲੰਗਾਰ ਨਾਲ ਬੈਠੇ ਖਾਲੇ ਆਗੂਆਂ ਤੋਂ ਜਵਾਬ ਤਲਬੀ ਕਰਨੀ ਚਾਹੀਦੀ ਹੈ ਹੋਰ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਹਿਬਾਨ ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ ਸਾਡੇ ਸਾਰੇ ਲੀਡਰ ਤੇ ਉਹਨਾਂ ਦੇ ਨਾਲ ਮੀਟਿੰਗ ਚੱਲੀ ਗਈ ਸੀ ਕੁਝ ਮੁਸ਼ਕਲ ਸੀ ਉਹ ਸਾਰੀ ਹਾਈ ਕਮਾਂਡ ਨਾਲ ਅਸੀਂ ਗੱਲ ਕਰਨੀ ਸੀ ਕਿ ਪਰਿਵਾਰ ਸਾਡਾ ਵਾ ਪਰਿਵਾਰ ਤੇ ਗੱਲ ਕਰਨੀ ਹੁੰਦੀ ਆ ਤੇ ਸ਼ੋਮਨੀ ਅਕਾਲੀ ਦਲ ਸਾਡਾ ਪਰਿਵਾਰ ਹੈ ਹਾਈ ਕਮਾਂਡ ਤੱਕ ਗੱਲ ਸਚਾਉਣੀ ਸੀ ਉਹ ਗੱਲ ਕੀਤੀ ਗਈ ਆ ਤੇ ਮੇਰਾ ਖਿਆਲ ਹੈ ਕਿ ਇਸ ਤੋਂ ਮੰਦਰ ਚੋਂ ਕੀਤੀ ਗਈ ਹੈ ਅਸਲ ਕੀ ਪ੍ਰਚਾਰ ਕਿਉਂ ਨਹੀਂ ਕਰ ਰਿਹਾ ਜੀ ਮੈਂ ਹਾਲੇ ਪਰਸੋ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ-ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ ਆ ਤੇ ਕੱਲ ਮੇਰੀ ਤਵੀਰ ਥੋੜੀ ਜਿਹੀ ਢਿੱਲੀ ਸੀ ਅੱਜ ਵੀ ਪ੍ਰੋਗਰਾਮ ਜਿਹੜਾ ਵਾ ਵਿੱਚ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ ਹੋਰ ਅਸੀਂ ਮੀਟਿੰਗਾਂ ਵੀ ਕਰਨੀਆਂ ਨੇ ਅਸੀਂ ਵਰਕਰ ਆ ਆਕਾਲੀ ਦਲ ਦੇ ਜ਼ਤਾਈ ਆ ਲੜਨਾ ਜਾਣਦੇ ਆ ਤੇ ਲੜਾਂਗੇ ਲੜਦੇ ਆਏ ਆ ਤੇ ਗਾਂ ਵੀ ਲੜਾਂਗੇ ਜੋ ਪਿੱਛਾ ਸਵਾਰ ਕਹਿ ਕੇ ਕਿ ਉਹਨਾਂ ਦਾ ਕੀ ਮਤਲਬ ਕੀ ਬਰਾਉਂਗਾ ਲੱਗਾ ਕਿ ਕੀ ਦੋ ਲੋਕਾਂ ਨੇ ਯਾਤਰੀਆਂ ਨੂੰ ਚਾਰੇ ਆਪਸ ਵਿੱਚ ਲੜ ਰਹੀਆਂ ਤਾਂ ਤੁਸੀਂ ਫਟ ਕਰਕੇ ਜਾ ਰਹੇ ਹੋ ਫਟ ਬੰਦ ਕਰ ਦੋ ਥੋੜਾ ਜਿਹਾ ਪਹਿਲੇ ਤੁਸੀਂ ਪੁਵਾ ਮਾ ਫਲਾਉਣਾ ਕੰਮ ਆਉਂਦਾ ਮੇਰੇ ਮੂੰਹ ਕੋਈ ਸੁਣਿਆ ਤੇਰੇ ਸਵਾਲ ਦਾ 답chna ਬਣਦਾ ਨਹੀਂ ਮੈਨੂੰ ਜੇ ਤੂੰ ਤੁਸੀਂ ਇੱਕ ਮਿੰਟ ਜੇ ਤੂੰ ਤੁਸੀਂ ਮੇਰੇ ਕੋਈ ਮੂੰਹ ਸੁਣਿਆ ਮੇਰੀ ਸਾਰਾ ਲੈਕ ਪਾਪਾ ਜੀ ਨੇ ਸੁਣਿਆ ਮੈਂ ਕੋਈ ਗੱਲ ਕੀਤੀ ਇਹੋ ਜੀ ਉਹ ਤੁਹਾਡਾ ਫਰਜ਼ ਹੀ ਨਹੀਂਗਾ ਬਣਦਾ ਵੇਖੋ ਗੱਲ ਆਪਾਂ ਪੱਤਰਕਾਰ ਆ ਹਾਂ ਪੱਤਰਕਾਰਯੋਗ ਪੱਤਰਕਾਰ ਜੀ ਕਿ ਪੱਤਰਕਾਰਤਾ ਵਾਲੀ ਗੱਲ ਕਰੋ ਜਦੋਂ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ ਜਿਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ ਉਹਨੂੰ ਤੇਰੇ ਪੁੱਛਿਆ ਵੀ ਇਹ ਵੀਡੀਓ ਦੇ ਵਿੱਚ ਕੌਣ ਸੀ ਨਾਲ ਤੇਰੇ ਪੁੱਛਿਆ ਜੀ ਪੁੱਛਿਓ ਕਦੇ ਜਦੋਂ ਹੁਣ ਕਿਤੇ ਕਰੋਗੇ ਨਾ ਕਿਸੇ ਦੀ ਤੁਹਾਨੂੰ ਕਹਿੰਦੇ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ ਹੈ ਕੌਣ ਜਾਂ ਜਨਾਨੀ ਕੌਣ ਸੀ ਪੁੱਛੋ ਕਿ ਜ਼ਰੂਰ ਪੁੱਛੋ ਕਾਰਨ ਸਾਰਾ ਟੈਡੀ ਨਾਰਾਜ਼ ਕੀਤੀ ਹੈ ਪਾਰਟੀ ਨਾਰਾਜ਼ਗੀ ਪਾਰਟੀ ਦੇ ਨਾਲ ਇਹ ਹੈ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬਤਲਬੀ ਕਰਨੀ ਚਾਹੀਦੀ ਤਾਂ ਤੁਹਾਨੂੰ ਸਪਸ਼ਟੀ ਕਰਨ ਦੇਣਾ ਚਾਹੀਦਾ ਕਿ ਅਕਾਲੀ ਨੇ ਕਿ ਨਹੀਂ ਬਸ ਇਹ ਨਾ ਮਰੋ ਹੋਰ ਕੋਈ ਮੇਰੇ ਨਾਲ ਹੈ ਹਾਈ ਕਮਾਂਡਾ ਮੇਰੇ ਨਾਲ ਹੈ ਹਾਈ ਕਮਾਂਡਾ ਇਹੋ ਹੀ ਨਰਾਜ਼ਗੀ ਤੁਹਾਨੂੰ ਦੱਸ ਦਿੱਤੀ ਹੋਰ ਕੋਈ ਮੇਰੀ ਨਰਾਜ਼ਗੀ ਨਹੀਂ ਗਈ ਯਾਦ ਕੋਈ ਤਾਲ ਨਹੀਂ ਸਰ ਵੀ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂਗਾ ਅਕਾਲੀ ਦਲ ਦਾ ਮੈਂਬਰ ਹੀ ਨਹੀਂਗਾ ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਫ ਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਾ ਦਾਦੇ ਹੁਣ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ ਉਹ ਕੋਈ ਗੱਲ ਕਰੇ ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ। ਉਹ ਤੁਸੀਂ ਉਰਾ ਹਾਈ ਕਮੈਂਡ ਸਿਪਾਈਆਂ ਸਿਪਾਈ ਕੋਲ ਜਰਨੈਲ ਨਹੀਂ ਆਉਂਦਾ ਜਰਨੈਲਾਂ ਕੋਲ ਸਿਪਾਈ ਜਾਂਦੇ ਨੇ ਤੇ ਸਿਪਾਈ ਜਿਹੜੇ ਅਸੀਂ ਸਿਪਾਈ ਆ ਅਸੀਂ ਪਾਰਟੀ ਜੇ ਤੁਹਾਡੇ ਕੋਈ ਦਰਦ ਹੁੰਦੀ ਆ ਤੁਹਾਨੂੰ ਕੋਈ ਤਕਲੀਫ ਹੁੰਦੀ ਆ ਤੁਸੀਂ ਆਪਣੇ ਮਾਂ ਕੋਲ ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਇਸ ਚੀਜ ਨੂੰ ਵਰ ਦਿਨਾ ਚਾਹੀਦਾ ਤੇ ਤਾਂ ਕਿ ਸਾਰਾ ਇਹ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ ਉਹਨੂੰ ਵੱਡੇ ਮਾਰਦਾਨਾ ਜਿੱਤ ਕੇ ਤੇ ਸ਼ਰਮ ਨਹੀਂ ਕਰੀ ਦਾਲੀ ਛੋਟ ਪਾਇਆ ਜਾਵੇ ਐਸਐਮਜ਼ ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ